ਇੱਕ ਸਮੇਂ ਦੀ ਗੱਲ ਸੁਣਾਵਾਂ ਦੋਸਤੋ, ਇੱਕ ਰਾਜਾ ਸੀ, ਰਾਜੇ ਦੇ ਇੱਕੋ ਹੀ ਪੁੱਤਰ ਸੀ। ਉਦੋਂ ਬਾਅਦ ਰਾਣੀ ਬਿਮਾਰ ਹੋ ਕੇ ਮਰ ਗਈ। ਬਿਮਾਰ ਹੋ ਕੇ ਰਾਣੀ ਮਰੀ ਵੀ ਰਾਜੇ ਨੇ ਵਿਆਹ ਦੂਆ ਕਰਾ ਲਿਆ। ਮੁੰਡਾ ਵੀ ਗੱਭਰੂ ਹੁੰਦਾ ਤੁਰਿਆ ਗਿਆ। ਜਦੋਂ ਮੁੰਡਾ ਵਧੀਆ ਹੋ ਗਿਆ 12, 13, 15 ਸਾਲ ਦੇ ਗੇੜ, ਰਾਣੀ ਦੇ ਚਿੱਤ ਦੇ ਵਿੱਚ ਆਇਆ ਬਈ ਇਹ ਤਾਂ ਰਾਜ ਇਹਨੂੰ ਦੇਊ ਰਾਜਾ, ਤਾਂ ਵੱਡਾ ਮੁੰਡਾ ਇਹੀ ਹੈ, ਇਹਨੂੰ ਕਿਉਂ ਨਾ ਆਪਾਂ ਘਰੋਂ ਕਢਾ ਦਈਏ। ਹੁਣ ਰਾਜਾ ਆਪਣੇ ਵੱਸ 'ਚ ਹੈ ਵੀ ਇਹਨੂੰ ਮੁੰਡੇ ਨੂੰ ਘਰੋਂ ਕਢਾਈਏ। ਰਾਜੇ ਨੂੰ ਭਾਈ ਆਉਂਦੇ ਨੂੰ ਉਹ ਰੁੱਸ ਕੇ ਖਣਪੱਟੀ ਲੈ ਕੇ ਪੈ ਗਈ, ਰੋਸ ਦਿਖਾਇਆ। ਉਹ ਕਹਿੰਦਾ ਕੀ ਹੋ ਗਿਆ? ਕਹਿੰਦੀ ਹੋਇਆ ਕੀ ਹੈ, ਚਾਹੇ ਹੋਇਆ ਚਾਹੇ ਨਾ ਹੋਇਆ, ਆਹ ਵੱਡੇ ਮੁੰਡੇ ਨੂੰ ਦੇਸਨ ਕਾਲਾ ਦੇ ਕੇ ਘਰੋਂ ਕੱਢ ਦੇ, ਮੈਂ ਤਾਂ ਤਾਂ ਜਿਉਂਦੀ ਹਾਂ। ਹੁਣ ਰਾਜੇ ਰਾਣੀਆਂ ਦੀ ਮੰਨਦੇ ਵੱਧ ਹੁੰਦੇ ਪਹਿਲਾਂ। ਉਹ ਮੁੰਡੇ ਨੂੰ ਕਹਿਣ ਲੱਗਿਆ, ਪੁੱਤ ਤੈਨੂੰ ਜਾਣਾ ਪਊ, ਤੇਰੀ ਮਾਸੀ ਦੇਸਨ ਕਾਲਾ ਦਵਾ ਰਹੀ ਹੈ, ਹੁਣ ਤੈਨੂੰ ਜਾਣਾ ਪਊ। ਉਹ ਕਹਿੰਦਾ ਬਾਪੂ ਜਾਗ ਤਾਂ ਮੈਂ ਜਾ ਰਹਿਣਾ, ਵਗ ਤਾਂ ਜਾਣਾ, ਪਰ ਰਾਜ ਤਾਂ ਇਹ ਮੈਂ ਹੀ ਕਰਨਾ, ਇਹ ਤੈਨੂੰ ਕਹਿ ਚੱਲਿਆ, ਜਿਹੜਾ ਤੈਂ ਜ਼ੋਰ ਲਾਉਣਾ ਉਹ ਲਾ ਲਈਂ, ਇਹ ਰਾਜ ਮੈਂ ਕਰੂੰ। ਕਹਿੰਦਾ ਜਦੋਂ ਪੁੱਤ ਤੈਨੂੰ ਕੱਢ ਹੀ ਦਿੱਤਾ, ਤੂੰ ਕਿਵੇਂ ਕਰ ਲੇਂਗਾ? ਲਾ ਲਸ਼ਕਰ ਤੇਰੇ ਕੋਲ ਨਹੀਂ, ਫੌਜਾਂ ਤੇਰੇ ਕੋਲ ਨਹੀਂ, ਸਾਡੇ ਕੋਲ ਤਾਂ ਸਭ ਕੁਛ ਹੈ, ਨਾ ਤਾਂ ਲੜ ਕੇ ਕਰ ਸਕਦਾ। ਜਦੋਂ ਹੁਣ ਮੈਂ ਤੈਨੂੰ ਕੱਢਦਾ, ਫੇਰ ਤੈਨੂੰ ਮੈਂ ਕਦੋਂ ਲਵੇ ਲੱਗਣ ਦਿੰਦਾ, ਇਹ ਕਿਵੇਂ ਹੋ ਜੂ? ਕਹਿੰਦਾ ਮੈਂ ਆਪਦੀ ਤਾਕਤ ਨਾਲ ਲਊਂ, ਇਹ ਤੈਨੂੰ ਕਹਿ ਚੱਲਿਆ, ਰਾਜ ਮੈਂ ਕਰਨਾ, ਇਹ ਵਾਅਦਾ ਰਹਿ ਗਿਆ ਤੇਰੇ ਨਾਲ। ਕਹਿੰਦਾ ਠੀਕ ਹੈ, ਦੇਖ ਲੈਂਦੇ ਹਾਂ। ਉੱਥੋਂ ਤੁਰਿਆ, ਗੂੜ੍ਹੇ ਜੰਗਲ 'ਚ ਜਾ ਵੜਿਆ। ਜੰਗਲ 'ਚ ਗਿਆ ਵਾ, ਗਾਹਾਂ ਦੇਖੀ ਛੱਪਰੀ, ਛੱਪਰੀ 'ਚ ਬੈਠਾ ਸਾਧ। ਜਦੋਂ ਛੱਪਰੀ 'ਚ ਬੈਠਾ ਸਾਧ, ਸਾਧ ਤੀ ਜਿਹੜਾ ਉਹ ਸਾਰੇ ਡਾਕੂਆਂ ਚੋਰਾਂ ਦਾ ਮੁਹਤਾਜ, ਸਿਖਲਾਈ ਦਿੰਦਾ ਤੀ ਤੇ ਚੋਰੀ ਕਰਦਾ ਵੀ ਸੀ। ਉਹਦੇ ਚਰਨੀਂ ਜਾ ਮੱਥਾ ਟੇਕਿਆ। ਕਹਿੰਦਾ ਕਾਕੇ ਕਿਵੇਂ ਆਉਣੇ ਹੋਏ? ਕਹਿੰਦਾ ਜੀ ਰਾਜੇ ਦਾ ਪੁੱਤਰ ਹਾਂ, ਰਾਜੇ ਨੇ ਘਰੋਂ ਕੱਢਤਾ, ਵਾਅਦਾ ਵੀ ਰਾਜੇ ਨਾਲ ਆਹ ਕਰਕੇ ਤੁਰਿਆ ਵੀ ਰਾਜ ਤੇਰਾ ਲਊਂ ਐ, ਰਾਜ ਲੈਣਾ ਕਿਹੜੇ ਤਰੀਕੇ ਨਾਲ ਲਿਆ ਜਾਊ? ਉਹ ਕਹਿੰਦਾ ਅਸੀਂ ਆਂ ਚੋਰ, ਸਿਖਲਾਈ ਤੈਨੂੰ ਸਾਰੀ ਚੋਰਾਂ ਵਾਲੀ, ਭੇਸ ਬਦਲਣਾ, ਬੁੜੀਆਂ ਵਾਲਾ ਬੋਲੀ ਬੋਲਣੀ, ਬਾਹਲੀਆਂ ਬੁੜੀਆਂ ਵਾਲੀ, ਦੂਜੀਆਂ ਆਮ ਜਨਾਨੀਆਂ ਵਾਲੀ, ਸਾਰੀਆਂ ਬੋਲੀਆਂ ਸਿਖਾਤੀਆਂ ਤੇ ਸਾਰੇ ਤਰੀਕੇ ਦੱਸਤੇ ਚੋਰੀ ਦੇ। ਕਹਿੰਦਾ ਕਹਿ ਕੇ ਚੋਰੀ ਕਰਨੀ ਹੈ, ਕਾਗਜ਼ ਲਾ ਕੇ ਵੀ ਰਾਤ ਨੂੰ ਚੋਰੀ ਕਰਨੀ ਹੈ, ਤੇਰੇ ਜਿਹੜਾ ਜ਼ੋਰ ਲਾਉਣਾ ਲਾ ਲਈਂ, ਕਹਿ ਕੇ ਚੋਰੀ ਕਰਨੀ ਹੈ। ਕਹਿੰਦਾ ਜੀ ਠੀਕ ਹੈ, ਕਹਿ ਦੀਂ। ਹੁਣ ਚਾਹਾਂ ਪਾਵਿਆਂ ਥੱਲੇ ਚਾਰ ਇੱਟਾਂ ਰਾਜੇ ਦੀਆਂ ਸੋਨੇ ਦੀਆਂ ਹੁੰਦੀਆਂ ਧਰੀਆਂ ਵੀਆਂ। ਹੁਣ ਉਹਨੂੰ ਪਤਾ ਤੀ ਉਹ ਚੀਜ਼ ਦਾ ਤੁਹਾਨੂੰ।
ਜਾ ਕੇ ਦਿਨੇ ਪਹਿਲਾਂ ਕਚਹਿਰੀ 'ਚ ਜਾਇਆ ਕਰੇ, ਸਾਰਾ ਕੁਝ ਸੁਣਿਆ ਕਰੇ ਵੀ ਅੱਜ ਕੀ ਲਸ਼ਕਰ ਹੈ ਇਹਦਾ, ਅੱਜ ਕੀ ਕੁਛ ਕਰਿਆ, ਕੀ ਮੀਟਿੰਗ ਹੈ ਇਹਨਾਂ ਦੀ, ਸਾਰੀ ਸੁਣਿਆ ਕਰੇ। ਸੁਣ ਕੇ ਜਾ ਕੇ ਆਥਣੇ ਲਾਤਾ ਪਰਚਾ, ਕਹਿੰਦਾ ਜੀ ਚੋਰੀ ਕਰੂੰ ਰਾਤ ਨੂੰ, ਜਿੰਨੀ ਤਕੜਾਈ ਕਰਨੀ ਹੈ ਕਰ ਲਓ, ਫੌਜਾਂ ਲਾ ਲੈ, ਕੁਛ ਕਰ ਲੈ, ਰਾਤ ਨੂੰ ਚੋਰੀ ਕਰਨੀ ਕਰਨੀ ਹੈ, ਜਿਹੜਾ ਜ਼ੋਰ ਲਾਉਣਾ ਲਾ ਲਈ। ਪਰਚਾ ਲਿਖ ਕੇ ਲਾਇਆ ਵਾ, ਸਾਰੇ ਹੋ ਗਈ ਵੀ ਰਾਜੇ ਦੇ ਪਰਚਾ ਲੱਗ ਗਿਆ, ਚੋਰੀ ਹੋਊ। ਬੁੜੀ ਦਾ ਰੂਪ ਧਾਰ ਲਿਆ ਬਿਰਧ ਜੀ ਦਾ, ਹੱਥ 'ਚ ਫੜ ਲਈ ਖੁੰਡੀ, ਕੁੱਬਿਆ ਜਿਹਾ ਹੋ ਗਿਆ। ਵੇ ਮੇਰੇ ਪੁੱਤ ਦੇ ਚੋਰੀ ਹੋਊ, ਮੈਨੂੰ ਨੀਂਦ ਕਿੱਥੇ? ਮੇਰੇ ਪੁੱਤ ਦੇ ਤਾਂ ਹੁਣ ਚੋਰੀ ਹੋਊ ਕਹਿੰਦੇ ਨੇ, ਮੈਨੂੰ ਨੀਂਦ ਕਿੱਥੇ? ਕਰਦੀ ਕਰਦੀ ਸਾਰੇ ਪਹਿਰਿਆਂ ਦੇ ਕੋਲ ਦੀ ਲੰਘ ਗਈ, ਪਹਿਰੇਦਾਰਾਂ ਦੇ, ਬਈ ਬੁੜੀ ਆ, ਤੁਰੀ ਜਾਣ ਦੇ। ਗਾਹਾਂ ਜਾ ਕੇ ਰਾਜੇ ਕੋਲੇ ਵਗ ਗਈ, ਵੇ ਪੁੱਤ, ਕਹਿੰਦੇ ਨੇ ਚੋਰੀ ਹੋਊ ਤੇਰੇ, ਫਿਰ ਸਾਡਾ ਕੀ ਹਾਲ ਹੋਊ ਪੁੱਤ? ਜਦ ਤੁਸੀਂ ਲੁੱਟੇ ਗਏ, ਰਾਜਿਆਂ ਦੇ ਚੋਰੀ ਹੋਣ ਲੱਗ ਗਈ, ਸਾਡਾ ਕੀ ਹਾਲ ਬਣਿਆ ਕਰੂ? ਲੱਗ ਗਈ ਫਾਫੜ, ਵੇ ਪੁੱਤ ਮੈਨੂੰ ਆਹ ਨੀਂਦ ਹੁਣ ਤੋਂ ਮੈਂ ਤੇਰੇ ਆਲੇ ਦੁਆਲੇ ਮੰਜੇ ਤੇ ਗੇੜੇ ਦੇ ਲਾਂ। ਕਹਿੰਦਾ ਦੇ ਲੈ। ਉਧਰ ਨੂੰ ਗੇੜੇ ਦਿੰਦੇ ਦਿੰਦੇ ਰਾਜਾ ਸੌਂ ਗਿਆ। ਕੂਹਣੀ ਮਾਰਿਆ ਕਰੇ, ਇੱਕ ਇੱਟ ਕੱਢ ਲਿਆ ਕਰੇ, ਕੂਹਣੀ ਮਾਰਿਆ ਕਰੇ, ਇੱਕ ਇੱਟ ਕੱਢ ਲਿਆ। ਚੌਹਾਂ ਗੇੜਿਆਂ ਦੇ ਵਿੱਚ ਚਾਰੇ ਇੱਟਾਂ ਕੱਢ ਕੇ ਪਾਸੇ ਧਰ ਲਈਆਂ। ਚਾਰੇ ਇੱਟਾਂ ਪਾਸੇ ਧਰੀਆਂ ਤੇ ਗੇੜੇ ਦੇਈ ਗਈ, ਗੇੜੇ ਦੇਈ ਗਈ, ਰਾਜਾ ਸੁੱਤਾ ਰਿਹਾ। ਤੇ ਜਾ ਕੇ ਉਵੇਂ ਜਿਵੇਂ, ਲੈ ਹੁਣ ਐਦੂੰ ਬਾਅਦ ਚੋਰ ਕਿਹੜੇ ਵੇਲੇ ਆਊ, ਐਵੇਂ ਕਹਿ ਗਿਆ ਚੋਰੀ ਕਰੂੰਗਾ, ਐਦੂੰ ਬਾਅਦ ਕੋਈ ਨਹੀਂ ਆਉਂਦਾ ਕੋਈ, ਇਹ ਤਾਂ ਐਵੇਂ ਕਹਿੰਦੇ ਹੀ ਹੁੰਦੇ ਨੇ, ਕਹਿ ਕੇ ਦੱਸ ਕੇ ਥੋੜ੍ਹੋ ਚੋਰੀ ਕਰਦੇ ਹੁੰਦੇ ਨੇ। ਕਰਦੀ ਕਰਦੀ ਪਈ ਪਹਿਰੇਦਾਰਾਂ ਦੇ ਕੋਲ ਦੀ ਫਿਰ ਲੈ ਕੇ ਚਾਰੇ ਇੱਟਾਂ ਪਾਰ ਗਈ। ਚਾਰੇ ਇੱਟਾਂ ਲੈ ਕੇ ਪਾਰ ਗਈ ਤੇ ਤੜਕੇ ਨੂੰ ਕਹਿੰਦੇ ਵੀ ਚੋਰੀ ਤੋਂ ਤਾਂ ਬਚ ਗਏ, ਕੋਈ ਚੋਰੀ ਨਹੀਂ ਹੋਈ। ਦੂਜੇ ਸਾਰੇ ਪੁੱਛਦੇ, ਕਿਉਂ ਵੀ ਕਿਸੇ ਪਾਸੇ ਚੋਰ ਆਇਆ? ਨਾ ਜੀ, ਕਿਸੇ ਪਾਸੇ ਚਿੜੀ ਵੀ ਨਹੀਂ ਛਿਪੀ, ਐਵੇਂ ਕਹਿ ਗਿਆ, ਚੋਰੀ ਡਾਲ ਵੀ ਨਹੀਂ ਹੋਈ। ਜਦੋਂ ਰਾਜਾ ਲੱਗਿਆ ਥੱਲੇ ਪੈਰ ਲਾਉਣ, ਅੱਗੇ ਤੇ ਲਾ ਦੂਰ ਤੀ ਇੱਟਾਂ ਤੇ ਉੱਚੇ ਤੇ, ਜੇ ਭੈਣ ਵੀ ਨੀਵੇਂ ਜਿਹੇ ਲੱਗੇ ਪੈਰ, ਜਾਂ ਇੱਟਾਂ ਕੰਨੀ ਝਾਕਿਆ, ਕਹਿੰਦਾ ਇੱਟਾਂ ਤਾਂ ਚਾਰੇ ਨਹੀਂ ਆਣੇ। ਕਹਿੰਦਾ ਉਹ ਬੁੜੀ ਮਾਂਜ ਗਈ ਤਾਂ ਫਿਰ ਚੋਰੀ ਤਾਂ ਹੋ ਗਈ, ਚਾਰੇ ਇੱਟਾਂ ਸੋਨੇ ਦੀਆਂ ਨਹੀਂ ਹੈਗੀਆਂ ਆਪਣੇ ਤਾਂ। ਕਹਿੰਦੇ ਵੀ ਹੋ ਗਈ ਚੋਰੀ, ਲੈ ਗਿਆ ਚੋਰ ਤਾਂ। ਦੂਜੇ ਦਿਨ ਕਹਿੰਦਾ ਅੱਜ ਨਹੀਂ ਆਉਂਦਾ, ਇੱਕ ਰਾਤ ਮੈਂ ਸੌਂ ਤੇ ਕੱਲ੍ਹ ਨੂੰ ਚੋਰੀ ਕਰਨੀ ਆ, ਜਿਹੜਾ ਜ਼ੋਰ ਲਾਉਣਾ ਲਾ ਲਈਂ। ਉਹਨੇ ਆਲੇ ਦੁਆਲੇ ਸਾਰੇ ਨਾ ਪਟਾ ਕੇ ਖਾਲੀ ਪਾਣੀ ਦੀ ਭਰਾਤੀ, ਵੀ ਪਾਣੀ ਵਿੱਚ ਦੀ ਚੋਰ ਕਿਵੇਂ ਲੰਘੂ? ਪਾਣੀ ਦੀ ਦੂਰੀ ਚੌੜੀ ਨਾ ਖਾਲੀ ਪਟਾ ਕੇ ਆਲੇ ਦੁਆਲੇ ਮਹਿਲ ਦੀ, ਮੂਹਰੇ ਲਵਾਤਾ ਪਹਿਰਾ, ਵੀ ਇਕੱਲੇ ਬਾਰ 'ਚ ਪਹਿਰਾ ਰੱਖੋ, ਲਾਮੀ ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਪਾਣੀ ਦੀ ਭਰਾ ਦਿਓ ਖਾਲੀ। ਖਾਲੀ ਪਾਣੀ ਦੀ ਭਰਾਤੀ ਉਹਨੇ ਭਾਈ। ਸ਼ਤੀਰੀਆਂ ਲਈਆਂ ਦੋ, ਦੋਨੇ ਜੋੜੀਆਂ, ਜੋੜ ਕੇ ਮੇਖਾਂ ਲੈ ਲਈਆਂ ਦੂਜੀਆਂ, ਜਿਹਦੀਆਂ ਤੇ ਚੜ੍ਹ ਕੇ ਦਿਲ ਰਾਣੀਆਂ ਦਾ ਪਤਾ ਹੀ ਹੁੰਦਾ ਵੀ ਕਿੱਥੇ ਪਈਆਂ ਨੇ। ਉੱਥੋਂ ਦੀ ਮੇਖਾਂ ਕਰਦਾ ਕਰਦਾ ਮੇਖਾਂ ਥਾਈਂ ਚੜ੍ਹ ਕੇ ਸਾਰੀਆਂ ਰਾਣੀਆਂ ਦੀਆਂ ਟੂਮਾਂ ਲੈ ਗਿਆ, ਜਿੰਨੀਆਂ ਹੈਗੀਆਂ ਤੀਆਂ। ਉਹ ਉਸੇ ਮਗਰੋਂ ਸ਼ਤੀਰੀਆਂ ਦੇ ਨਾਲ ਹੀ ਪਾਣੀ ਦੀ ਮਗਰ ਮੁੜ ਗਿਆ। ਬਈ ਕਿਉਂ ਬਈ ਚੋਰੀ? ਕਹਿੰਦੇ ਨਾ ਜੀ ਚੋਰੀ ਨਹੀਂ ਹੋਈ, ਚੋਰੀ ਤੋਂ ਬਚ ਗਏ। ਕਿਉਂ ਬਈ ਚੋਰੀ ਤਾਂ ਨਹੀਂ ਹੋਈ? ਨਾ ਵੀ ਚੋਰੀ ਨਹੀਂ ਹੋਈ, ਚੋਰੀ ਤੋਂ ਬਚ ਗਏ। ਸਾਰੇ ਜਦੋਂ ਗੇੜੇ ਕਹਿੰਦੇ ਵੀ ਜੀ ਕੁਛ ਨਹੀਂ ਗਿਆ ਆਪਣਾ, ਚੋਰੀ ਤੋਂ ਬਚ ਗਏ, ਬਸ ਕਹੇ ਅੱਜ ਬਸ ਕਾਇਮ ਹੀ ਰਹੇ ਆਪਾਂ, ਚੋਰੀ ਤੋਂ ਬਚ ਗਏ, ਚੋਰੀ ਹੋਈ ਨਹੀਂ। ਜੋ ਰਾਣੀਆਂ ਲੱਗੀਆਂ ਸ਼ਿੰਗਾਰ ਲਾਉਣ ਤੇ ਆਪੋ ਵਿੱਚ ਹੀ ਤਿਆਰ ਹੋਣ, ਰਾਣੀਆਂ ਦਾ ਟੂਮਾ ਹੀ ਨਾ ਉੱਥੇ।
ਰਾਣੀਆਂ ਕਹਿੰਦੀਆਂ, ਹੋਈ ਚੋਰੀ? ਕਿਉਂ ਨਹੀਂ ਹੋਈ? ਸਾਡੀ ਤਾਂ ਟੂਮ ਹੀ ਨਹੀਂ ਕੋਈ, ਸਾਰੀਆਂ ਟੂਮਾਂ ਲੈ ਗਿਆ। ਕਹਿੰਦੇ ਵੀ ਹੋ ਗਈ ਚੋਰੀ ਤਾਂ, ਚੋਰੀ ਤਾਂ ਹੋ ਗਈ। ਕਹਿੰਦੇ ਭਾਈ ਲੈ ਗਿਆ ਚੋਰ ਤਾਂ ਤਕੜਾ ਹੈ, ਕਿਵੇਂ ਕਰੀਏ? ਫੇਰ ਕਚਹਿਰੀ ਦੇ ਵਿੱਚ ਮੀਟਿੰਗ ਕਰੀ। ਕਹਿੰਦੇ ਵੀ ਗਸ਼ਤ ਪੂਰੀ ਤੇਜ਼ ਰੱਖੋ, ਅੱਜ ਨਹੀਂ ਆਪਾਂ ਕਿਸੇ ਲੋਟ ਹੋਣ ਦੇਣੀ। ਗੱਡੀਆਂ ਵਾਲੀ ਬੁੜੀ ਦਾ ਧਾਰ ਕੇ ਭੇਸ, ਕੋਲੇ ਲੈ ਲਈ ਚੱਕੀ, ਕੋਲੇ ਧਰ ਲਿਆ, ਖਾ ਜਾ ਮੈਂ ਪੁੱਤ ਇੱਥੇ ਅੱਜ ਆਪਦੇ ਬੱਚਿਆਂ ਜੋਗਾ ਰਹਿ ਕੇ ਆਟਾ ਤਾਂ ਪੀਹ ਸਕਦੀ ਆਂ, ਨਾਲੇ ਮੈਂ ਨਿਗਾਹ ਰੱਖੂੰ ਕੋਈ ਜਾਂਦੇ ਆਉਂਦੇ ਨੂੰ, ਮੈਂ ਤਾਂ ਤੁਹਾਨੂੰ ਕੁਝ ਨਹੀਂ ਕਹਿੰਦੀ, ਚੌਂਕ 'ਚ ਬੈਠੀ ਆਟਾ ਪੀਹਣੀ ਆ। ਗੱਡੀਆਂ ਵਾਲੀਆਂ ਦਾ ਧਾਰ ਲਿਆ ਰੂਪ, ਚੱਕੀ ਲੱਗ ਗਈ ਪੀਹਣ। ਤੇ ਭਾਈ ਉਹਨਾਂ ਨੇ ਗਸ਼ਤ ਪੂਰੀ ਤੇਜ਼ ਰੱਖੀ ਤੇ ਕਮਾਈ ਚੋਰ ਨਹੀਂ ਆਉਂਦਾ, ਦੇਖਿਆ ਆਹਾਂ 'ਚ ਗਿਆ, ਦੂਜੇ ਪਾਸੇ ਵਾਲੇ ਆਹਾਂ 'ਚ ਗਿਆ, ਉਹ ਦੂਜੇ ਉਂਗਲੀ ਕਰਤੀ। ਚੌਥੇ ਵੇਲੇ ਕਿੱਧਰ ਕੋਈ ਚੁਰਸਤੇ ਤੇ ਬੈਠੀ ਤੀ, ਚੋਰ ਆਹਾਂ 'ਚ ਗਿਆ। ਭਕਾਈ ਰੱਖੇ। ਥਾਣੇਦਾਰ ਆ ਗਿਆ, ਥਾਣੇਦਾਰ ਨੂੰ ਕਹਿੰਦਾ, ਤੂੰ ਨਹੀਂ ਫੜ ਸਕਦਾ ਚੋਰ, ਤੂੰ ਮੇਰੇ ਵਾਲੇ ਕੱਪੜੇ ਪਾ ਲੈ, ਤੂੰ ਇੱਥੇ ਬੈਠ, ਚੋਰ ਕਹਿੰਦਾ ਮੈਂ ਫੜ ਕੇ ਦਿਖਾਉਣਾ, ਮੈਂ ਦੇਖਿਆ, ਮੈਨੂੰ ਪਛਾਣ ਹੈ। ਥਾਣੇਦਾਰ ਦੀ ਵਰਦੀ ਲਹਾ ਲਈ, ਨਾਲੇ ਲੈ ਲਿਆ ਘੋੜਾ, ਨਾਲੇ ਲੈ ਲਿਆ ਪਿਸਤੌਲ। ਦੂਏ ਮੋੜ ਤੇ ਜਾ ਕੇ ਕਹਿੰਦਾ, ਜਿਹੜੀ ਚੱਕੀ ਪੀਂਹਦੀ ਆ ਬੰਦਾ ਹੈ ਉਹ, ਚੁੱਪ ਕਰਕੇ ਸਿੱਟ ਲਓ, ਉਹੀ ਚੋਰ ਹੈ। ਨਾਲੇ ਥਾਣੇਦਾਰ ਕਟਵਾਤਾ, ਨਾਲੇ ਵਰਦੀ ਲੈ ਗਿਆ, ਨਾਲੇ ਲੈ ਗਿਆ ਘੋੜਾ, ਨਾਲੇ ਲੈ ਗਿਆ ਪਿਸਤੌਲ। ਲਿਜਾ ਕੇ ਕਹਿੰਦਾ ਵੀ ਉਹੀ ਚੋਰ ਹੈ, ਜਾ ਕੇ ਦੇਖ ਲਓ, ਬੁੜੀ ਨਹੀਂ ਹੈਗੀ, ਬੰਦਾ ਹੈ, ਜਾ ਕੇ ਸਿੱਟ ਲਓ, ਚੋਰ ਹੀ ਉਹ ਹੈ। ਥਾਣੇਦਾਰ ਦੇ ਭਾਈ ਉਹਨਾਂ ਨੇ ਪਾਤੇ ਲੱਲੇ, ਕੁੱਟ ਕੁੱਟ ਪਾਏ ਵੇ ਲੱਲੇ, ਭਾਈ ਥਾਣੇਦਾਰ ਕਟਵਾਤਾ। ਤੜਕੇ ਨੂੰ ਹੱਥ ਬੰਨ੍ਹ ਕੇ ਰਾਜਾ ਕਹਿੰਦਾ ਵੀ ਅੱਧਾ ਰਾਜ ਦੇਊਂ, ਜਿਹੜਾ ਚੋਰ ਹੈ ਆਟੋਮੈਟਿਕ ਆ ਜਾਓ, ਨੌਕਰੀ ਕਹੇ ਨੌਕਰੀ ਦੇਊਂ, ਰਾਜ ਕਹੇ ਰਾਜ। ਉੱਠ ਕੇ ਖੜ੍ਹਾ ਹੋ ਗਿਆ, ਕਹਿੰਦਾ ਤੇਰੇ ਹੀ ਮੁੰਡਾ, ਅੱਧਾ ਨਹੀਂ ਕਿਹਾ, ਤੇਰੇ ਨਾਲ ਸਾਰਾ ਘਰ ਮੈਂ ਵੈ, ਸਾਰਾ ਦੇ ਦੇ। ਕਹਿੰਦਾ ਸਾਰਾ ਹੀ ਲੈ ਲੈ, ਪਰ ਆਹ ਕੰਮ ਨਾ ਕਰ ਜਿਹੜਾ ਤੂੰ ਕਰ ਗਿਆ। ਬਈ ਰਾਜ ਹੀ ਸਾਰਾ ਦਿੱਤਾ। ਤਾਂ ਜਾ ਕੇ ਭਾਈ ਉਹੀ ਨਏ ਰਾਜੇ ਦੇ ਮੁੰਡੇ ਨੇ ਰਾਜੇ ਨੂੰ ਮਨਾ ਕੇ ਪੂਰਾ ਉਹ ਕਰਕੇ ਫੇਰ ਜਾ ਕੇ ਵਿੱਚੇ ਥਾਣੇਦਾਰ ਨੂੰ ਇੱਕ ਦਾ ਕਟਾਪਾ ਕਰਕੇ ਇਹੋ ਜਿਹੇ ਤਰੀਕੇ ਨਾਲ ਚੋਰੀਆਂ ਕਰ ਕਰ ਜਾ ਕੇ ਸਾਰਾ ਰਾਜ ਦਾ ਮਾਲਕ ਬਣਿਆ। ਤੇ ਇਹ ਕਹਾਣੀ ਵੀਰੋ ਇੱਥੇ ਹੀ ਖਤਮ ਹੁੰਦੀ ਹੈ।